ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦੇ ਹਾਂ ਸਾਡੇ ਚੈਨਲ Pendu Culture ਤੇ। ਹਰ ਵਾਰ ਦੀ ਤਰ੍ਹਾਂ ਅਸੀਂ ਸਾਡੇ ਚੈਨਲ ਤੇ ਕੁਝ ਚੰਗਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿਸ ਤੋਂ ਕਿਸੇ ਨੂੰ ਕੁਝ ਮਿਲ ਸਕੇ। ਇਸ ਕਰਕੇ ਅਸੀਂ ਸਾਡੀ ਹਰ ਇੱਕ ਵੀਡੀਓ ਦਾ ਇਹੀ ਮਤਲਬ ਹੁੰਦਾ ਵੀ ਸਾਡੀ ਵੀਡੀਓ ਜਿਹੜਾ ਬੰਦਾ ਦੇਖ ਰਿਹਾ ਹੈ ਤਾਂ ਉਸ ਨੂੰ ਕੁਝ ਨਾ ਕੁਝ ਮਿਲੇ ਜ਼ਿੰਦਗੀ 'ਚ, ਉਹ ਚਾਹੇ ਵੀ ਹਾਂ ਇਹ ਕੁਝ ਹੋ ਸਕਦਾ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਅੰਕਲ ਗੁਰਮੇਲ ਸਿੰਘ ਜੀ ਨੂੰ। ਸਵਾਗਤ ਹੈ ਅੰਕਲ ਜੀ ਤੁਹਾਡਾ।
ਧੰਨਵਾਦ ਜੀ।
ਅੰਕਲ ਗੁਰਮੇਲ ਸਿੰਘ ਜੀ ਸਮਾਜ ਸੇਵੀ ਨੇ, ਇਹਨਾਂ ਨੇ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਸਮਾਜ ਲਈ ਲਾਇਆ ਹੈ। ਕਰਨਾ ਸ਼ੁਰੂ ਕੀਤਾ।
ਮੈਂ ਜਦੋਂ ਕਾਲਜ 'ਚ ਪੜ੍ਹਿਆ ਨਾ, ਉੱਨੀ ਸੌ ਛਿਹੱਤਰ ਚ ਐਡਮਿਸ਼ਨ ਲਈ ਬੀਏ ਪ੍ਰੈਪ ਚ, ਪ੍ਰੀ ਉਹ ਸੀ, ਪ੍ਰੈਪ ਸੀ ਉਦੋਂ।
ਜੀ, ਪ੍ਰੈਪ, ਠੀਕ ਹੈ ਜੀ।
ਪਲੱਸ ਵਨ ਦੀ ਤਾਂ ਤੇ
ਪਲੱਸ ਵਨ ਦੀ ਥਾਂ ਤੇ ਪ੍ਰੈਪ ਸੀ।
ਪ੍ਰੈਪ ਸੀ।
ਠੀਕ ਹੈ ਜੀ।
ਤੇ ਉੱਨੀ ਸੌ ਛਿਹੱਤਰ ਚ ਐਮਰਜੈਂਸੀ ਲੱਗੀ ਹੋਈ ਸੀ। ਜਦੋਂ ਸਤੱਤਰ ਚ ਐਮਰਜੈਂਸੀ ਟੁੱਟੀ ਤਾਂ ਉੱਥੇ ਪੰਜਾਬ ਸਟੂਡੈਂਟ ਯੂਨੀਅਨ ਬਣੀ ਨਹਿਰੂ ਕਾਲਜ ਚ ਮਾਨਸਾ।
ਜੀ, ਨਹਿਰੂ ਮੈਮੋਰੀਅਲ ਕਾਲਜ ਮਾਨਸਾ ਚ ਉੱਨੀ ਸੌ ਛਿਹੱਤਰ ਚ।
ਹਾਂ। ਛਿਹੱਤਰ ਚ ਐਡਮਿਸ਼ਨ ਲਈ ਸੀ।
ਜੀ।
ਤੇ ਛਿਹੱਤਰ ਤੋਂ ਬਾਅਦ ਸਤੱਤਰ ਜਦੋਂ ਐਮਰਜੈਂਸੀ ਟੁੱਟੀ ਇੰਦਰਾ ਗਾਂਧੀ, ਉਦੋਂ ਐਮਰਜੈਂਸੀ ਲਾਈ ਹੋਈ ਸੀ ਪਚੱਤਰ, ਉੱਨੀ ਸੌ ਪਚੱਤਰ ਤੋਂ ਸਤੱਤਰ ਤੱਕ ਉੱਨੀ ਮਹੀਨੇ ਐਮਰਜੈਂਸੀ ਰਹੀ ਸੀਗੀ।
ਜੀ। ਜੀ।
ਜਦੋਂ ਐਮਰਜੈਂਸੀ ਟੁੱਟੀ ਸਤੱਤਰ ਦੇ, ਉਦੋਂ- ਉਹਦੀ ਉੱਥੇ ਪੰਜਾਬ ਸਟੂਡੈਂਟ ਯੂਨੀਅਨ ਦੀ ਹੋਂਦ ਆਈ, ਜਿਹਦਾ ਫਿਰ ਮੈਂ ਉਦੋਂ ਮੈਂਬਰ ਬਣਿਆ ਉਹਦਾ।
ਜੀ, ਜੀ।
ਤੇ ਅਹ, ਅਠੱਤਰ ਚ ਤੇ ਉਨਾਸੀ ਚ ਮੈਂ ਉਹਦਾ ਇੱਕ ਐਕਟਿਵ ਵਰਕਰ ਵੀ ਰਿਹਾ ਪੰਜਾਬ ਸਟੂਡੈਂਟ ਯੂਨੀਅਨ ਦਾ।
ਅੱਛਾ। ਜੀ।
ਤੇ ਵੀ ਮੈਂ ਉੱਨੀ ਸੌ ਅੱਸੀ ਚ ਬੀਏ ਪਾਰਟ ਸੈਕੰਡ ਚ ਸੀਗਾ, ਕਿਉਂ ਇੱਕ ਤਿੰਨ ਉਹ ਹੈ ਪ੍ਰੈਪ ਕਰ ਲਈ ਤੇ ਪਾਰਟ ਫਸਟ ਸੈਕੰਡ ਚ ਸੀਗਾ।
ਹੂੰ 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 ਹੂੰ
ਤੇ ਉਸ ਸਮੇਂ ਘਰ- ਘਰੇਲੂ ਸਮੱਸਿਆ ਆ ਗਈ ਕਿਉਂਕਿ ਕਣਕ ਵੱਢਣੀ ਸੀ।
ਅੱਛਾ ਜੀ, ਉੱਨੀ ਸੌ ਛਿਹੱਤਰ ਦੇ ਦੌਰ ਚ?
ਹਾਂਜੀ, ਇਹ ਕਿਉਂਕਿ ਉਦੋਂ ਹੈਗੀ ਸੀ ਘਰੇਲੂ ਕਮਜ਼ੋਰੀ।
ਅੱਛਾ।
ਮੇਰੀ ਆ ਗਈ ਇੱਕ ਝੋਰੀ ਪੇਅਰ, ਅਸਲ ਸੱਚ ਦੱਸਾਂ ਤੁਹਾਨੂੰ।
ਠੀਕ ਹੈ ਜੀ।
ਉਹ ਫੀਸ ਪਹਿਲਾਂ ਤਾਂ ਮਾਫੀ 'ਚ ਸੀਗਾ ਮੈਂ।
ਅੱਛਾ ਅੱਛਾ।
ਉਹ ਫੀਸ ਜਦੋਂ ਮੈਂ ਫੀਸ ਨਹੀਂ ਭਰੀ ਗਈ ਮੈਥੋਂ, ਅਸਲ ਸੱਚ ਦੱਸਾਂ ਤੁਹਾਨੂੰ।
ਘਰ ਦੀ ਮਜਬੂਰੀ, ਫੀਸ ਨਹੀਂ ਭਰੀ
ਘਰ ਦੀ ਫੀਸ ਨਹੀਂ ਭਰੀ ਗਈ, ਉਹਦੇ ਕਰਕੇ ਉਹ ਛੱਡਤੀ ਮੈਂ।
ਅੱਛਾ ਜੀ।
ਉੱਥੋਂ ਮੈਂ ਕਿਉਂਕਿ ਮੈਂ ਪੰਜਾਬ ਸਟੂਡੈਂਟ ਯੂਨੀਅਨ ਸੀ, ਮੈਨੂੰ ਵੀ ਚੇਟਕ ਲੱਗੀ ਹੋਈ ਸੀ ਇੱਕ ਲੋਕਾਂ ਲਈ।
ਜੀ।
ਤਾਂ ਉਦੋਂ ਬਾਅਦ ਇੱਥੇ ਜਦੋਂ ਪਿੰਡ 'ਚ ਆਪਦੇ ਘਰੇਲੂ ਕੰਮ 'ਚ ਪਿਆ ਤਾਂ ਨੌਜਵਾਨ ਭਾਰਤ ਸਭਾ ਬਣੀ ਹੋਈ ਸੀ, ਮੈਂ ਉਹਦਾ ਮੈਂਬਰ ਬਣ ਗਿਆ।
ਜੀ।
ਉੱਨੀ ਸੌ ਇਕਿਆਸੀ 'ਚ ਦਰਬਾਰਾ ਸਰਕਾਰ ਨੇ ਕਿਰਾਇਆ ਵਧਾਤਾ ਤੇਤੀ ਪਰਸੈਂਟ, ਜੇ ਇੱਕ ਰੁਪਿਆ ਤੇ ਇੱਕ ਰੁਪਿਆ ਤੇਤੀ ਪੈਸੇ ਕਰ ਬੱਸ ਕਿਰਾਇਆ ਘੋਲ ਚੱਲਿਆ ਬਹੁਤ ਤਕੜਾ।
ਬੱਸ ਕਿਰਾਇਆ। ਜੀ। ਅੱਛਾ।
ਮੈਂ ਉਦੋਂ ਨੌਜਵਾਨ ਭਾਰਤ ਸਭਾ 'ਚ ਸੀਗਾ।
ਹੂੰ
ਉਸ ਸਮੇਂ ਸਾਡੇ ਸਤਿਕਾਰਯੋਗ ਮੱਘਰ ਸਿੰਘ ਕੁਲਰੀਆਂ ਸੀਗੇ, ਉਹਨਾਂ ਦੀ ਅਗਵਾਈ ਸੀ ਨੌਜਵਾਨ ਭਾਰਤ ਸਭਾ 'ਚ।
ਹੂੰ ਹੂੰ
ਸਟੂਡੈਂਟ ਯੂਨੀਅਨ 'ਚ ਜੈ ਸੁਣਿਆ ਹੋਵੇ ਤੁਸੀਂ, ਅਜੈਬ ਸਿੰਘ ਦੋਦੜਾ ਹੈ, ਅੱਜ ਤੱਕ ਅੱਜ ਕੱਲ੍ਹ ਉਹ ਪਟਿਆਲੇ ਰਹਿੰਦਾ ਹੈ।
ਅੱਛਾ ਜੀ।
ਆ ਕਿਸਾਨ ਅੰਦੋਲਨ 'ਚ ਵੀ ਉਹ ਬੜਾ ਰੋਲ ਅਦਾ ਕਰ ਰਿਹਾ ਹੁਣ।
ਜੀ।
ਤੇ ਅਸੀਂ ਉਹ ਉਹ ਕਿਰਾਇਆ ਵਾਪਸ ਕਰਾਉਣ ਲਈ ਇੱਕ ਅੰਦੋਲਨ ਵਿੱਢਿਆ ਸੀ ਇਕਿਆਸੀ 'ਚ।
ਅੱਛਾ।
ਤੁਸੀਂ ਲਾ ਲਓ ਵੀ ਮੈਂ ਨਰਮਾ ਚੁਗਦਾ ਅੱਸੀ 'ਚ, ਉੱਨੀ ਸੌ ਅੱਸੀ 'ਚ
ਹੂੰ
ਨਰਮਾ ਚੁਗ ਰਹੇ ਸੀ, ਮੱਘਰ ਸਿੰਘ ਆਇਆ, ਉਹ ਮੈਨੂੰ ਲੈ ਗਿਆ ਵੀ ਆਓ ਚੱਲਦੇ ਹਾਂ।
ਹੂੰ ਹੂੰ ਹੂੰ
ਉਸ ਦਿਨ ਤੋਂ ਫਿਰ ਮੈਂ ਲਗਾਤਾਰ ਇਸ ਅੰਦੋਲਨ ਦੇ ਵਿੱਚ ਰਿਹਾ।
ਹੂੰ। ਅੱਛਾ, ਤੁਸੀਂ ਜਿਵੇਂ ਦੱਸਿਆ ਵੀ ਤੁਸੀਂ ਉੱਨੀ ਸੌ ਛਿਹੱਤਰ ਚ ਪੰਜਾਬ ਸਟੂਡੈਂਟ ਯੂਨੀਅਨ ਚ, ਉਸ ਤੋਂ ਇਲਾਵਾ ਤੁਸੀਂ ਹੋਰ ਕਿਹੜੀਆਂ ਕਿਹੜੀਆਂ ਮਤਲਬ ਲਹਿਰਾਂ 'ਚ ਕੰਮ ਕੀਤਾ ਉਸ ਤੋਂ ਅੱਗੇ ਆ ਕੇ?
ਨਹੀਂ, ਉਹ ਉਹ ਮੈਂ ਤੁਹਾਨੂੰ ਦੱਸਦਾ ਵੀ ਅੱਸੀ ਚ ਜਿਹੜਾ ਅਸੀਂ ਨਾ ਉਹ ਨੌਜਵਾਨ ਭਾਰਤ ਸਭਾ ਚ ਸੀਗਾ ਤੇ ਅਸੀਂ ਲਗਾ ਉਹ ਫਿਰ ਕਰਾਇਆ, ਵਾਪਸ ਕਰਾਇਆ ਜੀ।
ਹੂੰ ਹੂੰ। ਅੱਛਾ, ਜਿਹੜਾ ਤੇਤੀ ਉਹ ਕਰਤਾ ਸੀ ਪਰਸੈਂਟ ਵਧਾਤਾ ਸੀ।
ਐਡਾ ਵੱਡਾ ਅੰਦੋਲਨ, ਹਾਂ, ਦਰਬਾਰਾ ਵਿੱਚ, ਹਾਂ, ਇਕਿਆਸੀ ਚ ਬੜਾ ਸੰਘਰਸ਼ ਚੱਲਿਆ, ਮਤਲਬ ਟ੍ਰੈਫਿਕ ਜਾਮ, ਸੜਕਾਂ ਰੋਕੀਆਂ ਤੇ ਅੰਦੋਲਨ ਬਹੁਤ, ਸਾਰਾ ਪੰਜਾਬ ਉਹ ਅੰਦੋਲਨ ਦੇ ਲਪੇਟ ਸੀਗਾ।
ਹੂੰ ਹੂੰ ਹੂੰ
ਇੱਕ ਮੈਂ ਤੁਹਾਨੂੰ ਦੱਸਾਂ ਨਾ, ਉਸ ਸਮੇਂ ਜਿਹੜੇ ਵਿਦਿਆਰਥੀ ਸੀ ਪੜ੍ਹ ਪੜ੍ਹਨ ਵਾਲੇ, ਉਹ ਐਕਟਿਵ ਹੁੰਦੇ ਸੀ ਅਸਲ 'ਚ, ਲੋਕਾਂ ਦੇ ਮਸਲਿਆਂ ਪ੍ਰਤੀ ਉਹ ਚਿੰਤਤ ਹੁੰਦੇ ਸੀ।
ਹੂੰ ਜੀ। ਹੂੰ
ਅੱਜ ਕੱਲ੍ਹ ਦੇ ਬੱਚੇ ਚਿੰਤਤ ਨਹੀਂ ਹੈਗੇ।
ਹੂੰ
ਅੱਜ ਕੱਲ੍ਹ ਤੁਸੀਂ ਦੇਖੋ ਕਾਲਜ ਨੇ, ਯੂਨੀਵਰਸਿਟੀ ਹੈ, ਕਿਤੇ ਕੋਈ ਸਟ੍ਰਾਈਕ ਨਹੀਂ ਹੁੰਦੀ ਲੋਕਾਂ ਦੇ ਮਸਲਿਆਂ ਤੇ।
ਹੂੰ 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 ਜੀ।
ਕੋਈ ਕਿਰਾਇਆ ਵੱਧ ਜੇ, ਕੋਈ ਤੇਲ ਵੱਧ ਜੇ, ਤੇਲ ਦੀ ਕੀਮਤ ਵੱਧ ਜੇ, ਕੁਛ ਵੀ ਹੋ ਜਾਵੇ, ਉਹਨਾਂ ਦੀ ਉਹਦੀ ਸਿਹਤ ਤੇ ਕੋਈ ਅਸਰ ਨਹੀਂ।
ਹੂੰ ਹੂੰ ਹੂੰ।
ਉਸ ਸਮੇਂ ਉਹ ਸਟੂਡੈਂਟ ਯੂਨੀਅਨ ਆ ਸਟੈਂਡ ਲੈਂਦੀਆਂ ਸੀ, ਐਕਟਿਵ ਸੀ ਜੀ ਬਹੁਤ ਜ਼ਿਆਦਾ।
ਐਕਟਿਵ ਸੀਗੀਆਂ।
ਸਾਰਾ ਕਾਲਜ ਬੰਦ ਪੰਜ ਮਿੰਟਾਂ 'ਚ ਹੋ ਜਾਂਦਾ ਸੀ।
ਹੂੰ।
ਹੁਣ ਤੱਕ ਕਦੇ ਤੁਸੀਂ ਸਟ੍ਰਾਈਕ ਸੁਣੀ ਨਹੀਂ।
ਅੱਛਾ। ਨਹੀਂ।
ਹਾਂ ਬਿਲਕੁਲ। ਇਸ ਕਰਕੇ ਉਹ ਉਹਦੇ ਉਹਦੇ ਵਿੱਚ ਮੈਂ ਐਕਟਿਵ ਹੋਇਆ ਨੌਜਵਾਨ ਭਾਰਤ ਸਭਾ 'ਚ।
ਹੂੰ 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 ਹੂੰ
ਉਸ ਤੋਂ ਬਾਅਦ ਅਸੀਂ ਫਿਰ ਨਾ ਉੱਨੀ ਸੌ ਛਿਆਸੀ 'ਚ ਆ ਕੇ ਇੱਕ ਪਾਰਟੀ ਬੜੀ ਸ਼ਾਨਦਾਰ, ਇੰਟਰਨੈਸ਼ਨਲ ਡੈਮੋਕ੍ਰੈਟਿਕ ਪਾਰਟੀ, ਜਿਹਦਾ ਮਕਸਦ ਸੀ ਪ੍ਰੋ ਨੇਚਰ ਪ੍ਰੋ ਹਿਊਮਨ, ਕੁਦਰਤ ਪੱਖੀ, ਮਨੁੱਖ ਪੱਖੀ।
ਜੀ। ਅੱਛਾ। ਜੀ। ਹੂੰ
ਇਹ ਲਹਿਰ 'ਚ ਫਿਰ ਮੈਂ ਅੱਸੀ ਛਿਆਸੀ ਤੋਂ ਚੱਲਿਆ ਲਗਾਤਾਰ ਚੁਰਾਨਵੇਂ ਤੱਕ, ਹੋਲ ਟਾਈਮਰ
ਹੂੰ। ਛਿਆਸੀ ਤੋਂ ਚੁਰਾਨਵੇਂ ਤੱਕ।
ਚੱਲਿਆ ਤਾਂ ਅੱਸੀ ਤੋਂ ਹੀ ਹੈ, ਪਰ ਉਹ ਜਿਹੜੀ ਲਹਿਰ ਸੀ ਨਵੀਂ, ਇਹਦੇ ਵਿੱਚ ਛਿਆਸੀ ਤੋਂ ਲੈ ਕੇ ਚੁਰਾਨਵੇਂ ਤੱਕ ਹੈ ਤਾਂ ਹੁਣ ਵੀ ਹੈਗਾ, ਪਰ ਉਹ ਹੋਲ ਟਾਈਮ ਸੀਗਾ।
ਹੂੰ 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 ਹੂੰ। ਅੱਛਾ।
ਤੇ ਘਰੇਲੂ ਮਸਲਿਆਂ ਕਰਕੇ ਫਿਰ ਮੈਰਿਜ ਦੇ ਚੱਕਰ 'ਚ ਪੈਣਾ ਪਿਆ ਤੇ ਉੱਨੀ ਸੌ ਮਤਲਬ ਚੁਰਾਨਵੇਂ 'ਚ ਛੱਤੀ ਸਾਲ ਦੀ ਏਜ 'ਚ ਫਿਰ ਮੈਂ ਮੈਨੂੰ ਕਿਉਂਕਿ ਬ੍ਰਦਰ ਸੀ ਉਹ ਸ਼ਰਾਬ ਪੀਣ ਲੱਗ ਗਿਆ, ਅਲੱਗ ਹੋ ਗਿਆ।
ਹੂੰ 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 ਹੂੰ।
ਮਾਤਾ ਤੇ ਇੱਕ ਮੇਰਾ ਭਾਈ ਹੈ ਮੇਰੇ ਨਾਲ, ਤੇ ਉਹ ਰੋਟੀਆਂ ਪਕਾਉਂਦਾ ਸੀ, ਮੈਂ ਬਾਹਰ ਜਾਂਦਾ ਸੀ ਔਰ ਖੇਤੀ ਮੈਂ ਸ਼ੁਰੂ ਕਰ ਲਈ ਸੀਗੀ ਦੁਬਾਰੇ ਆ ਕੇ ਚੁਰਾਨਵੇਂ 'ਚ।
ਅੱਛਾ, ਠੀਕ ਹੈ। ਹੂੰ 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 ਹੂੰ।
ਤੇ ਇੱਕ ਦੇਖੋ ਜਿਹੜੀ ਅੱਜ ਮੈਂ ਕਹਿੰਦਾ ਵੀ
ਅੱਛਾ, ਉੱਨੀ ਸੌ ਛਿਆਸੀ ਤੋਂ ਲੈ ਕੇ ਚੁਰਾਨਵੇਂ ਤੱਕ ਤੁਸੀਂ ਆਪਣਾ ਸਾਰਾ ਸਮਾਂ ਉਧਰ ਹੀ ਸੀ?
ਉਧਰ ਹੀ ਸੀ, ਅੱਸੀ ਤੋਂ ਲਾਓ, ਅੱਸੀ ਤੋਂ ਬਾਰਾਂ ਸਾਲ ਵਿਦਆਊਟ ਪੈਨਸ਼ਨ ਰਿਟਾਇਰ ਹੋਏ, ਇੱਕ ਐਂ ਸਮਝ ਲਓ।
ਅੱਸੀ ਤੋਂ, ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਮਤਲਬ ਬਾਰਾਂ ਸਾਲ ਬਾਹਰ ਹੀ ਕੰਮ ਕੀਤਾ ਘਰ ਤੋਂ?
ਬਾਹਰ ਹੀ ਕੰਮ ਕੀਤਾ। ਘਰੇ, ਹਾਂ ਘਰੇ ਕਦੀ ਆਉਂਦਾ ਸੀ ਬਸ, ਘਰੇ ਵੀ ਯੂਨਿਟ ਹੁੰਦਾ ਸੀ ਇੱਥੇ ਵੀ ਇੱਥੇ ਮੀਟਿੰਗ ਕਰਾਉਣ ਆਉਣਾ ਜਾਂ ਕੋਈ ਪ੍ਰੋਗਰਾਮ ਕਰਨ ਆਉਣਾ।
ਕਦੇ? ਹਾਂ ਹਾਂ। ਅੱਛਾ। ਹੂੰ।
ਵੈਸੇ ਬੁਢਲਾਡਾ ਇਲਾਕਾ ਸੀ ਮੇਰਾ।
ਜੀ।
ਹਾਂ, ਮੈਂ ਸਟੇਟ ਕਮੇਟੀ ਮੈਂਬਰ ਸੀ ਉਸ ਮੌਕੇ ਤੇ ਲਗਾਤਾਰ ਬੜਾ ਜੋਸ਼ ਸੀ, ਜਨੂੰਨ ਸੀ।
ਜੀ। ਹੂੰ ਹੂੰ ਹੂੰ।
ਅੱਜ ਦੇ ਦੇਖੋ ਕੀ ਹੈ ਨਾ, ਅੱਜ ਦੀ ਦੁਕਾਨ ਤੇ ਸ਼ਾਇਦ ਤੁਸੀਂ ਪੁੱਛੋਗੇ ਮੈਨੂੰ ਵੀ ਅੱਜ ਦੀ ਨੌਜਵਾਨ ਪੀੜ੍ਹੀ, ਅੱਜ ਦੀ ਨੌਜਵਾਨ ਪੀੜ੍ਹੀ 'ਚ ਇੱਕ ਜੁਰਕਾ ਨਹੀਂ ਹੈ ਅਸਲ 'ਚ, ਜੋਸ਼ ਨਹੀਂ।
ਹੂੰ ਹੂੰ ਹੂੰ। ਜੀ। ਠੀਕ ਹੈ।
ਕਿਉਂ? ਕਾਰਨ ਕੀ ਹੋ ਗਿਆ? ਕਾਰਨ ਇਹ ਹੈ ਕਿ ਉਹਨੂੰ ਭਵਿੱਖ ਨਹੀਂ ਦਿਸ ਰਿਹਾ ਆਪਦਾ, ਬਣੂ ਕੀ।
ਹੂੰ। ਕੀ ਕਾਰਨ ਹੈ ਭਵਿੱਖ ਨਾ ਤੁਸੀਂ?
ਇਹਦਾ ਦੇਖੋ ਕਾਰਨ ਕੀ ਹੈ,
ਹੂੰ
ਅੱਜ ਜਿਹੜੇ ਹਾਲਾਤ ਨੇ ਇਹ ਐਸੇ ਮਾੜੇ ਹੋ ਗਏ, ਕਿਉਂਕਿ ਇੱਕ ਤਾਂ ਜਿਹੜੀ ਪੜ੍ਹਾਈ ਦੇ ਵਿੱਚ ਕਿਸੇ ਨੂੰ ਭਵਿੱਖ ਨਹੀਂ ਦਿੰਦਾ ਕਿ ਮੈਂ ਪੜ੍ਹ ਕੇ ਕੀ ਬਣੂੰਗਾ।
ਹੂੰ ਹੂੰ
ਰੁਜ਼ਗਾਰ ਦੇ ਜਿਹੜੀ ਨਵੀਂ ਟੈਕਨੋਲੋਜੀ ਹੈ ਨਾ, ਨਵੀਂ ਤਕਨੀਕ ਆ ਰਹੀ ਹੈ, ਉਹ ਰੁਜ਼ਗਾਰ ਮੁਖੀ ਨਹੀਂ ਹੈ।
ਹੂੰ ਹੂੰ ਹੂੰ
ਉਹ ਤੁਹਾਨੂੰ ਪਤਾ ਰੁਜ਼ਗਾਰ ਖਤਮ ਕਰਦੇ, ਕੰਪਿਊਟਰ ਯੁੱਗ ਹੈ।
ਹੂੰ ਹੂੰ
ਇੱਕ ਜੇਬੀਸੀ ਲਾ ਲਓ, ਇੱਕ ਤਾਂ ਅਸੀਂ ਪਾਉਂਦੇ ਸੀ ਅੱਗੇ ਰੇਹ ਟਰਾਲੀ 'ਚ ਕਹੀਆਂ ਨਾਲ ਭਰਦੇ ਸੀ, ਦਸ ਜਣੇ ਲੱਗਦੇ ਸੀ।
ਕਹੀਆਂ ਨਾਲ ਭਰਦੇ, ਹੂੰ
ਇੱਕ ਉਹ ਕੱਲਾ ਟਰੈਕਟਰ 'ਚ ਭਰ ਦਿੰਦਾ ਤੇ ਗਾਹਾਂ ਲਿਫਟ ਵਾਲੀ ਟਰਾਲੀ ਲਾ ਦਿੰਦੇ, ਰੁਜ਼ਗਾਰ ਖਤਮ।
ਹੂੰ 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 ਹੂੰ
ਮਤਲਬ ਨਵੀਂ ਟੈਕਨੀਕ ਨੇ ਰੁਜ਼ਗਾਰ ਨਹੀਂ ਪੈਦਾ ਕੀਤਾ, ਉਹਨੇ ਰੁਜ਼ਗਾਰ ਖਤਮ ਕਰ ਕੀਤਾ।
ਅੱਛਾ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪੁਰਾਣੇ ਸਮੇਂ 'ਚ ਜਦੋਂ ਤੁਸੀਂ ਪੜ੍ਹਦੇ ਸੀਗੇ ਉਦੋਂ ਇੰਨਾ ਐਕਟਿਵ, ਅੱਜ ਦੇ ਸਮੇਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਸ ਸਮੇਂ ਦੇ ਮੁਕਾਬਲੇ ਅੱਜ ਦੇ ਹਾਲਾਤ ਕੀ ਦੇਖਦੇ ਹੋ?
ਇਹ ਹਾਲਾਤ ਕੀ ਨਾ, ਉਹੀ ਮੈਂ ਜਿਹੜੀ ਤੁਹਾਨੂੰ ਗੱਲ ਕਰਦਾ ਵੀ ਅੱਜ ਦੇ ਹਾਲਾਤ ਇਹ ਨੇ, ਜਿਹੜੀ ਅੱਜ ਦੀ ਸਾਡੀ ਰਾਜਨੀਤਿਕ ਵਿਵਸਥਾ ਹੈ, ਪ੍ਰਬੰਧ ਹੈ, ਇਹ ਇਹ ਹੈ ਤਾਂ ਜਿਹੜੀ ਪੋਲਿਟਿਕਸ ਹੈ ਨਾ, ਰਾਜਨੀਤੀ ਇੱਕ ਸੇਵਾ ਹੈ ਅਸਲ 'ਚ।
ਹੂੰ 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 ਜੀ।
ਇਹ ਕਮਰਸ਼ੀਅਲ ਹੋ ਗਈ, ਵਪਾਰ ਬਣ ਗਿਆ ਕਾਰੋਬਾਰ ਬਣ ਗਿਆ।
ਜੀ, ਹੂੰ
ਕਾਰੋਬਾਰ ਬਣ ਕੇ ਉਹ ਆਪਣੇ ਹਿੱਤਾਂ ਲਈ ਸੋਚਦੇ ਨੇ, ਨਾ ਕਿ ਪਬਲਿਕ ਲਈ। ਹੁਣ ਦੇਖੋ ਕੀ ਹੋ ਗਿਆ ਇਸ ਮੌਕੇ, ਸਾਡਾ ਪੰਜਾਬ ਐਡੇ ਦੁਖਾਂਤ 'ਚ ਹੈ, ਸਾਡਾ ਐਡਾ ਦੁਖਾਂਤ ਹੈ ਕਿ ਕਿਸੇ ਨੂੰ ਕੋਈ ਭਵਿੱਖ ਨਹੀਂ ਦਿਖਿਆ।
ਹੂੰ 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 ਹੂੰ
ਸਭ ਤੋਂ ਅਹਿਮ ਗੱਲ ਜਿਹੜੀ ਸਾਡੀ ਖੇਤੀ ਹੈ ਨਾ, ਇਹ ਇਹ ਰੁਜ਼ਗਾਰ ਪੈਦਾ ਕਰਦੀ ਹੈ।
ਹੂੰ ਹੂੰ
ਖੇਤੀ ਚਲੀ ਗਈ ਘਾਟੇ ਦਾ ਸੌਦਾ, ਕਿਉਂਕਿ ਇਹਦੇ 'ਚ ਖਰਚ ਵੱਧ ਗਿਆ, ਲਾਗਤ ਘਟ ਗਈ।
ਹੂੰ ਹੂੰ ਹੂੰ
ਲਾ ਇਹਦੇ ਇਹਦੇ ਹੁਣ ਕੀ ਕੀਤਾ ਸਮਾਜ ਦਾ, ਇਹਨੇ ਖੁਦਕਸ਼ੀ ਪੈਦਾ ਕਰਤੀ।
ਹੂੰ ਹੂੰ
ਹੁਣ ਦੇਖੋ ਕੀ ਹੈ, ਹਰ ਬੰਦਾ ਇਸ ਮੌਕੇ ਕੋਈ ਪਰਿਵਾਰ ਦਾ ਕੀ ਸੋਚਦਾ ਹੈ ਕਿ ਬੱਚੇ ਨੂੰ ਪੜ੍ਹਾ ਕੇ ਕੋਈ ਇੱਥੇ ਇੰਜੀਨੀਅਰ ਬਣਾਉਣਾ, ਕੋਈ ਡਾਕਟਰ ਬਣਾਉਣਾ, ਕੋਈ ਇਹ ਨਹੀਂ ਸੋਚ ਰਿਹਾ, ਉਹ ਆਈਲੈਟਸ ਕਰਾ ਕੇ ਬਾਹਰ ਭੇਜਣ ਬਾਰੇ ਸੋਚਦਾ ਹੈ।
ਹੂੰ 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 ਹੂੰ
ਉਹਦੇ ਦੋ ਤਿੰਨ ਕਾਰਨ ਨੇ।
ਹੂੰ
ਖੇਤੀ ਰੁਜ਼ਗਾਰ ਦੇ ਨਹੀਂ ਰਹੀ ਕਿਉਂਕਿ ਘਾਟੇ ਦਾ ਸੌਦਾ ਹੈ, ਰੁਜ਼ਗਾਰ ਪੈਦਾ ਨਹੀਂ ਹੋ ਰਿਹਾ ਜਿੱਥੇ ਕੰਮ ਤੇ ਵਗ ਜਾਣ।
ਘਾਟੇ ਦਾ ਸੌਦਾ। ਹੂੰ
ਉਹ ਚੋਂ ਫਿਰ ਕੀ ਨਿਕਲਦਾ ਵੀ ਆਈਲੈਟਸ ਕਰਾਓ ਤੇ ਇਹਨੂੰ ਬਾਹਰ ਭੇਜੋ, ਜੇ ਨਾ ਭੇਜਿਆ ਫਿਰ ਇੱਥੇ ਨਸ਼ੇ ਲੱਗੂਗਾ।
ਹੂੰ ਹੂੰ ਹੂੰ
ਕਿਉਂਕਿ ਜਦੋਂ ਵਿਹਲਾ ਬੰਦਾ ਕੀ, ਜਦੋਂ ਕਿਦਾ ਜਦੋਂ ਬੰਦਾ ਟੈਨਸ਼ਨ 'ਚ ਹੈ, ਕਿਸੇ ਦਾ ਮਨ ਠੀਕ ਨਹੀਂ ਹੈ, ਤਾਂ ਉਹ ਤੁਹਾਨੂੰ ਪਤਾ ਸਹਾਰਾ ਲੈਂਦਾ ਆਪਣੇ ਮਨ ਨੂੰ ਚੈਨ ਕਰਨ ਲਈ ਨਸ਼ੇ ਦਾ।
ਹੂੰ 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 ਨਸ਼ੇ ਦਾ।
ਹੁਣ ਤਿੰਨ ਵਰਤਾਰੇ ਨੇ ਦੇਖੋ ਸਾਡੇ ਪੰਜਾਬ 'ਚ।
ਹੂੰ ਹੂੰ
ਇੱਕ ਆਈਲੈਟਸ ਕਰਕੇ ਬੱਚੇ ਬਾਹਰ ਜਾ ਰਹੇ ਨੇ, ਠੀਕ।
ਜੀ, ਹੂੰ
ਦੂਜਾ ਹੈ ਨਸ਼ਾ, ਤੀਜਾ ਫਿਰ ਸੁਸਾਈਡ।
ਹੂੰ ਹੂੰ
ਇਹ ਤਿੰਨ ਵਰਤਾਰਿਆਂ ਨੇ ਪੰਜਾਬ ਦੀ ਬਰਬਾਦੀ ਕੀਤੀ ਹੋਈ ਹੈ ਇਸ ਮੌਕੇ।
ਹੂੰ
ਇਹ ਤੋਂ ਹੁਣ ਇਹਦੇ ਬਚਣ ਬਾਰੇ ਕੋਈ ਸੋਚ ਨਹੀਂ ਰਿਹਾ।
ਹੂੰ ਕਿਵੇਂ ਇਸ ਦੀ ਇਸ ਸਥਿਤੀ ਚੋਂ ਕਿਵੇਂ ਕੱਢਿਆ ਜਾ ਸਕਦਾ?
ਇਹ ਸਭ ਤੋਂ ਅਹਿਮ ਹੈ ਜੀ। ਇਸ ਸਥਿਤੀ ਚੋਂ ਦੇਖੋ ਜਿਹੜੀ ਖੇਤੀ ਹੈ ਨਾ, ਇਹ ਕੱਢ ਸਕਦੀ ਹੈ, ਕਿਉਂਕਿ ਰੁਜ਼ਗਾਰ ਤੁਹਾਨੂੰ ਪਤਾ ਜਿਹੜੀ ਨਵੀਂ ਟੈਕਨੀਕ ਤਾਂ ਦੇ ਨਹੀਂ ਰਹੀ।
ਹੂੰ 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 ਹੂੰ
ਖੇਤੀ ਰੁਜ਼ਗਾਰ ਪੈਦਾ ਕਰ ਜੇ ਇਹ 'ਚ ਇਹਦੀ ਮਿਹਨਤ ਇਹ 'ਚ ਇਹ 'ਚ ਆਵੇ ਖੇਤੀ ਨਾਲ।
ਹੂੰ
ਦੇਖੋ ਖੇਤੀ ਕੀ ਹੈ, ਇਸ ਮੌਕੇ ਜਿਹੜੀਆਂ ਸਰਕਾਰਾਂ ਹੈ ਉਹ ਤਾਂ ਇਹਨੂੰ ਕਾਰਪੋਰੇਟ ਖੇਤੀ ਬਣਾਉਣਾ ਚਾਹੁੰਦੇ ਨੇ ਕਿ ਇਹ ਖੇਤੀ ਮੁਨਾਫੇ 'ਚ ਤਾਂ ਹੋਊਗੀ ਜੇ ਵੱਡੇ ਖੇਤ ਬਣਨਗੇ।
ਹੂੰ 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 ਜੇ ਵੱਡੇ ਖੇਤ ਬਣ।
ਵੱਡੇ ਖੇਤ ਬਣ ਕੇ ਫਿਰ ਲੋਕ ਕੀ ਕਰਨਗੇ?
ਹੂੰ।
ਤੁਹਾਨੂੰ ਪਤਾ ਉਹ ਬੇਰੁਜ਼ਗਾਰ ਹੀ ਹੋਣਗੇ ਜਾਂ ਸੁਸਾਈਡ ਕਰਨਗੇ, ਸੁਸਾਈਡ ਕਰਨਗੇ।
ਬਿਲਕੁਲ ਜੀ, ਜਾਂ ਸੁਸਾਈਡ ਹੋਊਗਾ।
ਇਹਦੇ ਲਈ ਸਭ ਤੋਂ ਅਹਿਮ ਜਿਹੜਾ ਮੈਂ ਸੋਚਦਾ ਨਾ, ਹੁਣ ਸਾਡਾ ਪਿੰਡ ਅੱਕਾਂ ਵਾਲੀ ਹੈ, ਇਹਦੀ ਦੋ ਹਜ਼ਾਰ ਕਿੱਲਾ ਜ਼ਮੀਨ ਹੈ, ਇਹਦੀ ਸੁਸਾਇਟੀ ਬਣ ਕੇ ਨਾ ਕੋਆਪਰੇਟਿਵ ਸਹਿਕਾਰਤਾ ਖੇਤੀ ਇਹ ਇਹ ਚੋਂ ਸੰਕਟ ਚੋਂ ਕੱਢ ਸਕਦੀ ਹੈ।
ਹੂੰ। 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 ਹੂੰ।
ਸਹਿਕਾਰੀ ਖੇਤੀ ਮਤਲਬ ਕਿ ਆਹ ਸਾਡਾ ਜੇ ਦੋ ਸੌ ਕਿੱਲਾ ਜ਼ਮੀਨ ਹੈ, ਅਸੀਂ ਉਹਦੇ ਵਿੱਚ ਉਹਨੂੰ ਇੱਕ ਸਾਰੀ ਸੁਸਾਇਟੀ ਬਣਾ ਕੇ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਦਿਹਾੜੀ ਦੇਈਏ, ਉਹਦੀ ਪੈਦਾਵਾਰ ਵਧਾਈਏ, ਉਹਨੂੰ ਮਾਰਕੀਟ ਨਾਲ ਜੋੜ ਕੇ ਮਤਲਬ ਉਹਦੀ ਪੈਦਾਵਾਰ ਅਸੀਂ ਜੇ ਕਰਕੇ ਵੇਚੀਏ ਵੱਡੇ ਲੈਵਲ ਤੇ, ਕਿਉਂਕਿ ਉਹਦੇ 'ਚ ਦੇਖੋ ਹੁਣ ਹਰ ਘਰੇ ਦੋ ਦੋ ਟਰੈਕਟਰ ਨੇ, ਲਾਗਤ ਜ਼ਿਆਦਾ ਹੈ, ਉਹ 'ਚ ਲਾਗਤ ਘੱਟ ਜੂ, ਪੈਦਾਵਾਰ ਵੱਧ ਜੂ, ਹਰ ਬੰਦਾ ਕੰਮ ਕਰੂਗਾ ਤੇ ਇਹਦੇ ਨਾਲ ਇੱਕ ਰੁਜ਼ਗਾਰ ਵੀ ਪੈਦਾ ਹੋਊ, ਲੋਕ ਕੰਮ ਵੀ ਕਰਨਗੇ।
ਹੂੰ। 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 ਵਾਹ। ਹੂੰ। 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 ਹੂੰ।
ਇਹਦੀ ਮੈਂ ਤੁਹਾਨੂੰ ਇੱਕ ਉਦਾਹਰਨ ਦੇਵਾਂ ਨਾ, ਪਿਛਲੇ ਸਮੇਂ 'ਚ ਸਹਿਕਾਰਤਾ ਦਾ ਇੱਕ ਮਾਡਲ ਹੈ ਜਿਹੜਾ ਇਸ ਚੋਂ ਸਾਡੇ ਜਿਹੜੇ ਸੰਕਟ ਚੋਂ ਕੱਢ ਸਕਦਾ।
ਹੂੰ। ਹੂੰ। ਕੱਢ ਸਕਦਾ।
ਹਾਂਜੀ,
ਮਤਲਬ ਤੁਸੀਂ ਕਹਿ ਰਹੇ ਹੋ ਵੀ ਇੱਕ ਯੂਨੀਅਨ ਟਾਈਪ ਜਾਂ ਇੱਕ ਸੁਸਾਇਟੀ ਟਾਈਪ ਬਣਾਈ ਜਾਵੇ, ਹਾਂ, ਜਿੱਥੇ ਅਸੀਂ ਇਕੱਠੇ ਕੰਮ ਹੋਵੇ, ਜਿੰਨਾ ਉਹਦਾ ਬਣਦਾ ਹੱਕ ਆ ਉਹਨੂੰ ਦਿੱਤਾ ਜਾਵੇ, ਉਹਦੀ ਉਹਨੂੰ ਦਿਹਾੜੀ ਦਿੱਤੀ ਜਾਵੇ ਕੰਮ ਦੀ।
ਸੁਸਾਇਟੀ ਟਾਈਪ, ਹਾਂ ਹਾਂ ਬਿਲਕੁਲ ਸਹਿਕਾਰਤਾ ਉਹਨਾਂ ਮਿਲ ਜਾਏ। ਦੇਖੋ ਇੱਕ ਉਹਦਾ ਸ਼ੇਅਰ ਹੋ ਜੂ, ਜਿੰਨੀ ਜ਼ਮੀਨ ਹੈ, ਮੇਰੇ ਪੰਜ ਕਿੱਲੇ ਤੁਹਾਡੇ ਚਾਰ, ਆਪਣੇ ਹੋ ਗਏ ਪੰਜ ਚਾਰ, ਤੁਹਾਡੇ ਚਾਰ ਸ਼ੇਅਰ ਮੇਰੇ ਪੰਜ ਹੋ ਗਏ।
ਹੂੰ। ਪੰਜ ਸ਼ੇਅਰ।
ਤੁਸੀਂ ਕੰਮ ਕਰਨਾ ਚਾਹੋ ਕਰੋ, ਤੁਹਾਨੂੰ ਮਿਲੂਗਾ, ਤੁਹਾਨੂੰ ਲੇਬਰ ਮਿਲੇ, ਠੀਕ, ਜਿਹੜੀ ਫਸਲ ਚੋਂ ਹਿੱਸਾ ਹੈ ਤੁਹਾਨੂੰ ਹਿੱਸਾ ਮਿਲ ਜੂਗਾ
ਹਾਂ ਜੀ ਜੀ। ਹੂੰ। ਹੂੰ। ਉਸੇ ਹਿਸਾਬ ਨਾਲ ਜਿੰਨਾ ਬਾਇਆ।
ਉਸ ਹਿਸਾਬ ਨਾਲ। ਮੈਨੇਜਮੈਂਟ ਬਣੇ, ਜਿੱਥੇ ਗੰਨਾ ਹੈ ਗੰਨਾ, ਫਲ ਫਲ ਖੇਤੀ, ਇਹ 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 ਕੱਢ ਸਕਦੀ ਹੈ।
ਹਾਂ ਹਾਂ। ਹੂੰ। ਹੂੰ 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 ਹੂੰ। ਜੀ।
ਹੂੰ
ਆਧੁਨਿਕ ਮਤਲਬ ਜਿਹੜਾ ਸਮਾਜ ਦੀ ਸਿਰਜਣਾ ਹੈਗੀ, ਉਸ ਨੂੰ ਮਤਲਬ ਬਦਲਾਅ ਦੇਣ ਲਈ ਇੱਕ ਕੋਆਪਰੇਟਿਵ ਸੁਸਾਇਟੀ ਦੀ ਜ਼ਰੂਰਤ ਆ ਹਰ ਇੱਕ ਪਿੰਡ ਦੀ।
ਹਾਂਜੀ ਬਿਲਕੁਲ
ਹੂੰ। ਜਿੱਥੇ ਸਾਂਝੀ ਖੇਤੀ ਕਰਕੇ ਅਸੀਂ ਉਸ ਨੂੰ ਬਚਾ ਸਕਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਹੂੰ।
ਉਹ ਹੁਣ ਤੁਸੀਂ ਦੇਖੋ, ਹੁਣ ਰੁਜ਼ਗਾਰ ਮਿਲਦਾ ਨਹੀਂ, ਹੁਣ ਬੱਚੇ ਝਾਕਦੇ ਨੇ, ਕਿਉਂਕਿ ਜੇ ਇਹਦੇ ਚੋਂ ਆਮਦਨ ਆਮਦਨ ਮਿਲੂਗੀ ਫੇਰ ਹੀ ਮਿਲੂਗੀ।
ਹੂੰ। ਹੂੰ। ਹੂੰ।
ਜੇ ਇਹ ਆਪਾਂ ਇੱਕ ਇੱਕ ਤਾਂ ਕਿੱਤਾ ਜ਼ਰੂਰੀ ਹੈ, ਇੱਕ ਨਾਲ ਕੀ ਹੈ ਨਾ ਜਿਹੜੀ ਇੰਡਸਟਰੀ ਲੱਗੇ, ਸਨਅਤ ਲੱਗੇ, ਉਹ ਕਿੱਤੇ ਇਹ ਮਤਲਬ ਇਹਦੇ ਨਾਲ ਸੰਬੰਧਿਤ ਖੇਤੀ ਨਾਲ ਕਾਟਨ ਦੀ ਫੈਕਟਰੀ ਲੱਗੇ, ਠੀਕ ਜੀ, ਜਿਹੜੀ ਵੀ ਇਹਦੇ ਚ ਉਹ ਪੈਦਾਵਾਰ ਪੈਦਾ ਕਰਨੀ ਹੈ, ਉਹ ਇਹ ਇਹਦੇ 'ਚ ਪੈਦਾ ਕਰਨ ਵਾਲੀ ਉਹਨੂੰ ਘੱਟੋ ਘੱਟ ਉਹਦੇ ਨਾਲ ਸੰਬੰਧਿਤ ਸਨਅਤ ਮਿਲੇ ਤਾਂ ਕਿ ਉਹ ਕੱਚਾ ਮਾਲ ਖੇਤੀ ਚੋਂ ਲਵੇ, ਫਿਰ ਪੱਕ ਉਹਨੂੰ ਪਕਾਵੇ।
ਹੂੰ। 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 ਅੱਛਾ ਜੀ, ਤੁਸੀਂ ਸਾਨੂੰ ਇੰਨਾ ਕੁ ਆਪਣਾ ਕੀਮਤੀ ਟਾਈਮ ਦਿੱਤਾ, ਤੁਹਾਡਾ ਧੰਨਵਾਦ।
ਚਲੋ ਧੰਨਵਾਦ।